ਤਸਵੀਰਾਂ ਜੋ ਦੇਖ ਰਹੇ ਹੋ, ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ ਛਿਹੱਤਰ ਦਿਨਾਂ ਤੋਂ ਅਮਰਨ ਅਨਸ਼ਨ ਤੇ ਬੈਠੇ ਹੋਏ ਹਨ ਅਤੇ ਜਿਹੜੀ ਉਹਨਾਂ ਦੀ ਸਿਹਤ ਹੁਣ ਨਾਜ਼ੁਕ ਹੁੰਦੀ ਜਾ ਰਹੀ ਹੈ ਅਤੇ ਡਾਕਟਰਾਂ ਨੂੰ ਪਿਛਲੇ ਛੇ ਦਿਨਾਂ ਤੋਂ ਮੈਡੀਕਲ ਸਹਾਇਤਾ ਦੇਣ ਦੇ ਲਈ ਕੋਈ ਵੀ ਨਰਸ ਨਹੀਂ ਮਿਲ ਰਹੀ। ਪਿਛਲੇ ਛੇ ਦਿਨਾਂ ਤੋਂ ਉਹਨਾਂ ਦਾ ਡਾਕਟਰੀ ਇਲਾਜ ਵੀ ਬੰਦ ਹੋ ਚੁੱਕਿਆ ਤੇ ਹੁਣ ਕਿਸਾਨਾਂ ਦੇ ਵੱਲੋਂ ਵੱਡੇ ਐਲਾਨ ਕੀਤੇ ਗਏ ਹਨ। ਬਾਰਾਂ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਪਰ ਮਹਾਪੰਚਾਇਤ ਅਤੇ ਤੇਰਾਂ ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਪਰ ਇੱਕ ਵੱਡਾ ਇਕੱਠ ਕੀਤਾ ਜਾਵੇਗਾ ਤੇ ਵੱਡੇ ਐਲਾਨ ਕੀਤੇ ਜਾਣਗੇ। ਪਰੰਤੂ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਨਾਜ਼ੁਕ ਹੋ ਚੁੱਕੀ ਹੈ।
ਸਾਰੇ ਕਿਸਾਨ ਦੋਸਤਾਂ ਨੂੰ ਪਤਾ ਹੈ ਕਿ ਆਪਣਾ ਜਿਹੜਾ ਮੋਰਚਾ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਚੱਲ ਰਿਹਾ ਹੈ, ਉਸ ਮੋਰਚੇ ਦੇ ਵਿੱਚ ਆਪਾਂ ਬਹੁਤ ਵੱਡੇ ਪਹਿਲਾਂ ਵੀ ਪ੍ਰੋਗਰਾਮ ਦਿੱਤੇ ਨੇ। ਇੱਕ ਇੱਛਾ ਸੀ ਡੱਲੇਵਾਲ ਸਾਹਿਬ ਦੀ, ਜਦੋਂ ਆਪਾਂ ਪਿੱਛੇ ਵੇਖਿਆ ਚਾਰ ਜਨਵਰੀ ਨੂੰ ਇੱਕ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਕੀਤੀ ਆ, ਤਾਂ ਉਸ ਗੇੜ ਤੇ ਬਾਅਦ ਚ ਜਿਹੜੇ ਹੁਣ ਪਝੱਤਰ ਛਿਹੱਤਰ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਤਾਂ ਉਸ ਸਥਿਤੀ ਦੇ ਵਿੱਚ ਜਿਹੜੀ ਇੱਛਾ ਜ਼ਾਹਰ ਫੇਰ ਕੀਤੀ ਹੈ ਕਿ ਪੂਰਾ ਸਾਲ ਹੋ ਰਿਹਾ ਆਪਣੇ ਮੋਰਚੇ ਨੂੰ, ਤਾਂ ਉਹਦੇ ਵਿੱਚ ਜਿਹੜੇ ਕਿਸਾਨਾਂ ਦੇ ਲਗਾਤਾਰ ਮੋਰਚੇ ਦੇ ਵਿੱਚ ਆ ਰਹੇ ਹੋ, ਆਪਦੀਆਂ ਡਿਊਟੀਆਂ ਨਿਭਾ ਰਹੇ ਹੋ, ਤਿੰਨੇ ਮੋਰਚਿਆਂ 'ਚ ਡਟੇ ਹੋਏ ਹੋ, ਡਟੇ ਹੋਣ ਦੇ ਬਾਵਜੂਦ ਹੀ ਸਰਕਾਰ ਮਾੜੀ ਜਿਹੀ ਲਚਕ ਝੁਕੀ ਹੈ, ਤਾਂ ਜਿਹੜੀ ਚੌਦਾਂ ਫਰਵਰੀ ਦੀ ਜਿਹੜੀ ਆਪਣੀ ਮੀਟਿੰਗ ਹੋਣ ਜਾ ਰਹੀ ਹੈ, ਤਾਂ ਉਸ ਮੀਟਿੰਗ ਦੇ ਵਿੱਚ ਮੰਗਾਂ ਤਾਈਓ ਲਾਗੂ ਹੋਣੀਆਂ ਨੇ ਕਿ ਡੱਲੇਵਾਲ ਸਾਹਿਬ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਦੁਬਾਰਾ ਜਿਹੇ ਜਿਹੀ ਸਥਿਤੀ ਹੈ ਤਾਂ ਮੈਂ ਭਾਵਾਂ ਔਖਾ ਹੋਵਾਂ ਸੌਖਾ ਹੋਵਾਂ, ਜਿਹੜੇ ਪ੍ਰੋਗਰਾਮ ਦਿੱਤੇ ਨੇ ਗਿਆਰਾਂ, ਬਾਰਾਂ, ਤੇਰਾਂ ਦੇ, ਬਾਰਾਂ ਤਰੀਕ ਨੂੰ ਖਨੌਰੀ ਦੇ ਵਿੱਚ ਕਿਸਾਨ ਮਹਾਪੰਚਾਇਤ ਦੇ ਵਿੱਚ ਦੋ ਮਿੰਟ ਲਾਜ਼ਮੀ ਸ਼ਬਦ ਹੈ ਜਿਹੜੇ ਉਹ ਸਥਿਤੀ ਤੇ ਕਹਿਣਗੇ ਕਿ ਉਹ ਚੌਦਾਂ ਤਰੀਕ ਨੂੰ ਜਾ ਸਕਣਗੇ ਨਾ ਜਾ ਸਕਣਗੇ, ਉਹਨਾਂ ਦੀ ਸਥਿਤੀ ਕੀ ਹੈ। ਲੋਕਾਂ ਤੇ ਉਹਨਾਂ ਦੀ ਇੱਛਾ ਹੈ ਡੱਲੇਵਾਲ ਸਾਹਿਬ ਦੀ ਕਿ ਮੈਂ ਦੋ ਮਿੰਟ ਲਾਜ਼ਮੀ ਬੋਲੂੰਗਾ। ਮੈਂ ਬੇਨਤੀ ਕਰਦਾ ਪੂਰੇ ਭਾਰਤ ਦੇ ਕਿਸਾਨਾਂ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਕਿ ਬਾਰਾਂ ਫਰਵਰੀ ਨੂੰ ਆ ਪੂਰੇ ਮੋਰਚੇ ਨੂੰ ਸਾਲ ਹੋਣ ਜਾ ਰਿਹਾ ਹੈ। ਅਸੀਂ ਬਹੁਤੇ ਤਾਂ ਗਿਆਰਾਂ ਤੋਂ ਤੁਰੇ ਸੀ, ਬਾਰਾਂ ਤੋਂ ਤੁਰੇ ਸੀ, ਤੇਰਾਂ ਨੂੰ ਇੱਥੇ ਆ ਕੇ ਸਾਨੂੰ ਰੋਕ ਲਿਆ ਗਿਆ, ਬਾਰਡਰ ਸੀਲ ਕਰ ਲਏ ਗਏ। ਤਾਂ ਮੇਰੀ ਬੇਨਤੀ ਹੈ ਕਿ ਬਾਰਾਂ ਤਰੀਕ ਦੀ ਇਤਿਹਾਸਕ ਕਿਸਾਨ ਮਹਾਪੰਚਾਇਤ ਕਰੀਏ, ਲੱਖਾਂ ਦਾ ਇਕੱਠ ਕਰਕੇ ਇੱਕ ਇਤਿਹਾਸਕ ਤਾਂ ਰਚੀਏ, ਤਾਂ ਜਿਹੜੀ ਸਾਡੀ ਆਉਣ ਵਾਲੀ ਚੌਦਾਂ ਫਰਵਰੀ ਹੈ ਉਹਦੇ ਵਿੱਚੋਂ ਜਿਹੜੀਆਂ ਸਾਡੀਆਂ ਮੰਗਾਂ ਲਾਗੂ ਕਰਾ ਸਕੇ ਸਰਕਾਰ, ਉਤੇ ਇੰਨਾ ਪ੍ਰੈਸ਼ਰ ਪਾਈਏ ਕਿ ਕਿਸਾਨ ਜਾਗ ਚੁੱਕੇ ਨੇ, ਚਾਹੇ ਉਹ ਰਤਨਪੁਰਾ ਹੋਵੇ, ਚਾਹੇ ਉਹ ਖਨੌਰੀ ਹੋਵੇ, ਚਾਹੇ ਸ਼ੰਭੂ ਹੋਵੇ, ਤਾਂ ਸਾਡੇ ਇਤਿਹਾਸਕ ਜਿਹੜੀ ਰੈਲੀ ਹੋਣੀ ਹੈ ਤਾਂ ਉਹਦੇ ਵਿੱਚ ਪਹੁੰਚਣ। ਖਾਸ ਕਰਕੇ ਡੱਲੇਵਾਲ ਸਾਹਿਬ ਦੋ ਮਿੰਟ ਉਹਦੇ ਸ਼ਬਦ ਜ਼ਰੂਰ ਜ਼ਾਹਰ ਕਰਨਗੇ, ਲੋਕਾਂ ਦੇ ਦਰਸ਼ਨ ਕਰਨਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
आ, पिछले छह दिनों से सरदार जगजीत सिंह डल्लेवाल जी की मेडिकल सहायता है, मेडिकल एड है, वो बंद है।
क्योंकि डॉक्टरों को अभी नसें नहीं मिल रही हैं जिनके माध्यम से ड्रिप लगाई जा सके। अड़तालीस से बहत्तर घंटे में जहां पे जिस नस में ड्रिप लगाते हैं, उसके बाद वो बदलनी पड़ती है क्योंकि वो ब्लॉक हो जाती है। तो पिछले उनकी सारी नसें हैं वो पूरे तरीके से ब्लॉक हो चुकी हैं। तो दोनों हाथों में ढूंढने के बाद भी ऐसी नस नहीं मिल रही है जिसमें वो ड्रिप लगाई जा सके। कल डॉक्टरों ने ये प्रयास किया कि वो पैरों के माध्यम से, पैर के माध्यम से, पैर की नस के माध्यम से वो ड्रिप लगाई जाए, लेकिन अभी वो नहीं लगाई गई है। आज छठा दिन है, मेडिकल एड बिल्कुल पूरे तरीके से बंद है।